ਜਦੋਂ ਇਲੈਕਸ਼ਨ ਅਨਾਉਂਸ ਹੋਈ, ਜਦੋਂ ਨਾਮੀਨੇਸ਼ਨ ਹੋਏ ਤੇ ਬਾਬੂ ਬ੍ਰਿਸ਼ਭਾਨ ਜੀ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਦੇ ਉੱਤੇ ਖੜਾ ਕਰਨ ਵਾਸਤੇ ਬੰਦਾ ਨਹੀਂ ਲੱਭਿਆ, ਉਹਨਾਂ ਨੇ ਗ੍ਰੰਥੀ ਖੜਾ ਕਰ ਦਿੱਤਾ। ਗ੍ਰੰਥੀ ਵੀ ਬੰਦੇ ਹੀ ਹੁੰਦੇ ਆ। ਤੇ ਜਦੋਂ ਉਹ ਹਾਰ ਗਏ, ਸਿਰ ਮਸੋਸ ਕੇ ਬੈਠੇ ਤੇ ਅਫਸੋਸ ਕਰਨ ਵਾਲੇ ਆ ਜਿਹੜੇ ਲੋਕ ਆਏ, ਉਹਨਾਂ ਨੂੰ ਕਹਿਣ ਲੱਗੇ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਮੈਂ ਹਾਰ ਗਿਆ, ਦੁੱਖ ਇਸ ਗੱਲ ਦਾ ਕਿ ਮੈਂ ਇੱਕ ਗ੍ਰੰਥੀ ਤੋਂ ਹਾਰ ਗਿਆ। ਸਿੱਖ ਧਰਮ ਦੇ ਵਿੱਚ ਗ੍ਰੰਥੀ ਦਾ ਰੁਤਬਾ, ਗ੍ਰੰਥੀ ਦਾ ਸਨਮਾਨ, ਮਾਨ ਬਹੁਤ ਵੱਡਾ ਹੈ। ਉਹਨੇ ਛੁਟਿਆ ਕੇ ਦੇਖਿਆ ਗ੍ਰੰਥੀ ਨੂੰ, ਜਿਹਦਾ ਨਤੀਜਾ ਨਿਕਲਿਆ ਕਿ ਉਹਨਾਂ ਨੂੰ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇ। 1947 ਦੇ ਵਿੱਚ ਅਸੀਂ ਯਮੁਨਾ ਤੋਂ ਲੈ ਕੇ ਅਟਕ ਦਰਿਆ ਤੱਕ ਬਿਖਰੇ ਹੋਏ ਸੀ। ਪਾਕਿਸਤਾਨ ਦੇ ਪੰਜਾਬ ਦੇ ਵਿੱਚ ਤੇ ਪੂਰਬੀ ਪੰਜਾਬ ਦੇ ਵਿੱਚ ਐਗਰੀਕਲਚਰ ਸਿੱਖਾਂ ਦੇ ਕੋਲ ਸੀ, ਟ੍ਰੇਡ ਹਿੰਦੂਆਂ ਦੇ ਕੋਲ ਸੀ। ਤੇ 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ ਤੇ ਪੰਜਾਬ ਦੀ ਵੰਡ ਤੋਂ ਪਹਿਲਾਂ ਉਸ ਵੇਲੇ ਦੇ ਭਾਰਤ ਦੇ ਨੇਤਾਵਾਂ ਨੇ ਸਿੱਖਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਐਸਾ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਹਾਡੇ ਧਰਮ ਗ੍ਰੰਥ, ਤੁਹਾਡੀਆਂ ਪਰੰਪਰਾਵਾਂ, ਤੁਹਾਡੀ ਮਾਨ ਮਰਿਆਦਾ ਸੁਰੱਖਿਅਤ ਰਹੇਗੀ। ਪਰ ਜਿਉਂ ਹੀ ਭਾਰਤ ਦੀ ਵੰਡ ਹੋਈ, ਵਾਅਦੇ ਜਿਹੜੇ ਸੀ ਉਹ ਮੁਕਾ ਦਿੱਤੇ ਗਏ, ਖਤਮ ਕਰ ਦਿੱਤੇ ਗਏ। ਸਿੱਖਾਂ ਨੂੰ ਜਿਹੜੇ ਪਾਕਿਸਤਾਨ ਦੇ ਪੰਜਾਬ ਤੋਂ ਉਜੜ ਕੇ ਆਏ ਸਨ, ਉਹਨਾਂ ਨੂੰ ਹਿੰਦੁਸਤਾਨ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਸੀ ਉਹ ਸੁੱਟਿਆ ਗਿਆ, ਤਾਂ ਕਿ ਇੱਕ ਜਗ੍ਹਾ ਸਿੱਖ ਜਿਹੜੇ ਆ ਉਹ ਇਕੱਠੇ ਨਾ ਹੋ ਸਕਣ। ਕਿਸੇ ਨੂੰ ਬੰਬੇ, ਕਿਸੇ ਨੂੰ ਤਰਾਈ ਦੇ ਖੇਤਰ 'ਚ, ਕਿਸੇ ਨੂੰ ਦੱਖਣ ਦੇ ਵਿੱਚ, ਕਿਸੇ ਨੂੰ ਕਲਕੱਤੇ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਸੀ ਉਹ ਅਲਾਟ ਕੀਤੀਆਂ ਗਈਆਂ, ਅਸੀਂ ਇੱਕ ਜਗ੍ਹਾ ਤਾਂ ਨਾ ਬੈਠ ਸਕੀਏ। ਸਿੱਖਾਂ ਨੇ ਇਹ ਮੰਗ ਕਰਨੀ ਸ਼ੁਰੂ ਕੀਤੀ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ।
ਸਾਨੂੰ ਪੰਜਾਬੀ ਸੂਬਾ ਚਾਹੀਦਾ, ਕਿਉਂਕਿ ਦੱਖਣ ਭਾਰਤ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਬਣਾ ਦਿੱਤੇ ਗਏ ਸੀ ਤੇ ਇਹ ਸਿੱਖਾਂ ਦੀ ਜਿਹੜੀ ਮੰਗ ਸੀ ਜਾਂ ਪੰਜਾਬੀਆਂ ਦੀ ਜਿਹੜੀ ਇਹ ਮੰਗ ਸੀ, ਕੋਈ ਗਲਤ ਨਹੀਂ ਸੀ। ਸਾਨੂੰ ਪੰਜਾਬੀ ਸੂਬਾ ਚਾਹੀਦਾ ਹੈ, ਉਹਦੇ ਵਿੱਚ ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਕੋਈ ਹੋਣ, ਲੇਕਿਨ ਪੰਜਾਬੀ ਸੂਬਾ ਹੋਵੇ, ਪੰਜਾਬੀ ਬੋਲਣ ਵਾਲਿਆਂ ਦਾ ਸੂਬਾ ਹੋਵੇ। ਲੇਕਿਨ ਉਸ ਵਕਤ ਦੇ ਲੀਡਰਾਂ ਨੇ ਪੰਜਾਬੀ ਸੂਬੇ ਦੀ ਮੰਗ ਨੂੰ ਜਿਹੜਾ ਹੈ ਉਹ ਫਿਰਕੂ ਰੰਗਤ ਦਿੱਤੀ ਕਿ ਇਹ ਵੱਖਰਾ ਸੂਬਾ ਮੰਗਦੇ ਨੇ, ਵੱਖਰਾ ਦੇਸ਼ ਮੰਗਦੇ ਨੇ। ਸਾਧ ਸੰਗਤ ਜੀ, 4 ਜੁਲਾਈ 1955 ਨੂੰ ਪਹਿਲੀ ਵਾਰ ਪੰਜਾਬੀ ਸੂਬਾ ਮੰਗਣ ਵਾਲੇ ਸਿੱਖਾਂ ਦੇ ਉੱਤੇ ਵੱਡਾ ਤਸ਼ੱਦਦ ਕਰਦਿਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਪਹਿਲੀ ਵਾਰ 4 ਜੁਲਾਈ 1955 ਨੂੰ ਪੰਥ ਨੇ ਬੜੀ ਜਦੋਜਹਿਦ ਕੀਤੀ ਤੇ ਫਿਰ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਗਿਆ। ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸਿੱਖਾਂ ਦੇ ਸਰੋਕਾਰ ਸਨ, ਕੁਝ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸਨ, ਕੁਝ ਰਾਜਨੀਤਿਕ ਮੰਗਾਂ ਸਨ। ਤਿੰਨ ਤਰ੍ਹਾਂ ਦੀਆਂ ਮੰਗਾਂ ਸੀ ਅਨੰਦਪੁਰ ਸਾਹਿਬ ਦੇ ਮਤੇ 'ਚ: ਧਾਰਮਿਕ ਮੰਗਾਂ, ਖੇਤਰੀ ਮੰਗਾਂ ਤੇ ਰਾਜਨੀਤਿਕ ਮੰਗਾਂ। ਧਾਰਮਿਕ ਮੰਗਾਂ ਦੇ ਵਿੱਚ ਕੀ ਸੀ? ਧਾਰਮਿਕ ਮੰਗਾਂ ਦੇ ਵਿੱਚ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਸੀ, ਲੇਕਿਨ ਇਹ ਵੀ ਨਹੀਂ ਮੰਨੀ ਗਈ ਉਸ ਵੇਲੇ। ਫਿਰ ਹਰਮੰਦਰ ਸਾਹਿਬ ਤੋਂ ਲਾਈਵ ਕੀਰਤਨ ਰੇਡੀਓ ਦੇ ਉੱਤੇ ਪ੍ਰਸਾਰਿਤ ਹੋਵੇ। ਅੱਜ ਸਾਰਾ ਦਿਨ ਅਸੀਂ ਲਾਈਵ ਜਿਹੜਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਦੇਖਦੇ ਹਾਂ। ਤੇ ਤੀਸਰੀ ਇੱਕ ਮੰਗ ਜਿਹੜੀ ਬੜੀ ਵਾਜਬ ਸੀ, ਉਹ ਸੀ ਆਲ ਇੰਡੀਆ ਗੁਰਦੁਆਰਾ ਐਕਟ ਦੀ, ਕਿ ਸਾਨੂੰ ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਉਹ ਦਿੱਤਾ ਜਾਏ। ਇਹ ਕੁਝ ਕੁ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸੀ। ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਸੀ, ਉਹ ਪੰਜਾਬ 'ਚ ਸ਼ਾਮਲ ਕੀਤੇ ਜਾਣ। ਇਹ ਮੰਗ ਗੈਰ ਵਾਜਬ ਕਦੋਂ ਸੀ? ਇਹ ਬਿਲਕੁਲ ਜਾਇਜ਼ ਮੰਗ ਸੀ। ਜੇ ਮਹਾਰਾਸ਼ਟਰ ਮਰਾਠੀ ਦੇ ਆਧਾਰ ਤੇ ਬਣ ਸਕਦਾ ਹੈ, ਜੇ ਦੱਖਣ ਦੇ ਸੂਬੇ ਕੋਈ ਤਾਮਿਲ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਤੇਲਗੂ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਕੰਨੜ ਦੇ ਆਧਾਰ ਤੇ ਬਣ ਸਕਦਾ ਹੈ, ਤੇ ਫਿਰ ਪੰਜਾਬੀ ਦੇ ਆਧਾਰ ਤੇ ਪੰਜਾਬੀ ਸੂਬਾ ਕਿਉਂ ਨਹੀਂ ਬਣ ਸਕਦਾ? ਅੱਜ ਬਹੁਤ ਵੱਡੇ ਇਲਾਕੇ ਪੰਜਾਬੀ ਬੋਲਦੇ ਹਰਿਆਣੇ ਦੇ ਵਿੱਚ ਨੇ, ਹਿਮਾਚਲ ਦੇ ਵਿੱਚ ਨੇ, ਜੰਮੂ ਦੇ ਵਿੱਚ ਨੇ, ਲੇਕਿਨ ਸਿੱਖਾਂ ਦੀ ਇਹ ਮੰਗ ਵੀ ਦਰਕਨਾਰ ਕਰ ਦਿੱਤੀ ਗਈ। ਖੇਤਰੀ ਮੰਗਾਂ ਦੇ ਵਿੱਚ ਰਾਜਧਾਨੀ ਸੀ ਚੰਡੀਗੜ੍ਹ।
ਚੰਡੀਗੜ੍ਹ ਪੰਜਾਬ ਨੂੰ ਸੌਂਪਿਆ ਜਾਏ। ਹਰ ਸੂਬੇ ਦੀ ਆਪਣੀ ਰਾਜਧਾਨੀ ਹੈ, ਲੇਕਿਨ ਇੰਨੇ ਸਾਲ ਬੀਤ ਗਏ, ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਤੇ ਪੰਜਾਬ ਤੋਂ ਚੰਡੀਗੜ੍ਹ ਨੂੰ ਜਿਹੜਾ ਸੀ ਉਹ ਦੂਰ ਕਰ ਦਿੱਤਾ ਗਿਆ। 40% ਹੱਕ ਹਕੂਕ ਜਿਹੜੇ ਸੀ ਉੱਥੇ ਹਰਿਆਣੇ ਦੇ ਰੱਖ ਲਏ ਗਏ, 60% ਹੱਕ ਹਕੂਕ ਪੰਜਾਬ ਨੂੰ ਦਿੱਤੇ ਗਏ ਤੇ ਹੁਣ ਹੌਲੀ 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 ਉਹ 60% ਵੀ ਜਿਹੜੇ ਆ ਉਹ ਘਟਾ ਦਿੱਤੇ ਗਏ। 60% ਮੁਲਾਜ਼ਮ ਚੰਡੀਗੜ੍ਹ 'ਚ ਪੰਜਾਬ ਦੇ ਹੋਣਗੇ। ਅੱਜ ਪਤਾ ਕਰੋ ਜਾ ਕੇ, ਚੰਡੀਗੜ੍ਹ 'ਚ 60% ਮੁਲਾਜ਼ਮ ਪੰਜਾਬ ਦੇ ਰੱਖੇ ਜਾਂਦੇ ਆ? ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਰੱਖੇ ਜਾਂਦੇ। 60% ਪਾਪੂਲੇਸ਼ਨ ਪੰਜਾਬ ਦੀ ਹੋਏਗੀ। ਅੱਜ ਚੰਡੀਗੜ੍ਹ ਜਾ ਕੇ ਪਤਾ ਕਰੋ ਕਿ 60% ਪਾਪੂਲੇਸ਼ਨ ਪੰਜਾਬ ਦੀ ਹੈ? ਬਿਲਕੁਲ ਵੀ ਨਹੀਂ। ਚੰਡੀਗੜ੍ਹ ਦਾ ਡੈਮੋਗ੍ਰਾਫ ਜਿਹੜਾ ਉਹ ਗੈਰ ਪੰਜਾਬੀ ਹੋ ਗਿਆ, ਟੋਟਲੀ ਗੈਰ ਪੰਜਾਬੀ। ਇਹ ਧੱਕਾ ਨਹੀਂ ਹੈ? ਰਾਵੀ ਬਿਆਸ ਦੇ ਪਾਣੀਆਂ ਦੀ ਸਹੀ ਵੰਡ, ਰਿਪੇਰੀਅਨ ਕਾਨੂੰਨ ਕਹਿੰਦਾ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਐ, ਸਭ ਤੋਂ ਵੱਧ ਅਧਿਕਾਰ ਉਸ ਧਰਤੀ ਦੇ ਲੋਕਾਂ ਦੇ ਪਾਣੀਆਂ ਦੇ ਉੱਤੇ। ਆ ਹੜ੍ਹ ਆਏ ਹੋਏ ਆ, ਆ ਹੜ੍ਹਾਂ ਦਾ ਸੰਤਾਪ ਕੌਣ ਭੋਗ ਰਿਹਾ? ਪੰਜਾਬੀ ਭੋਗ ਰਹੇ ਨੇ, ਸਿੱਖ ਭੋਗ ਰਹੇ ਨੇ, ਕਿਸਾਨ ਭੋਗ ਰਹੇ ਨੇ, ਮਜ਼ਦੂਰ ਭੋਗ ਰਹੇ ਨੇ। ਹਰਿਆਣਾ ਭੋਗ ਰਿਹਾ? ਰਾਜਸਥਾਨ ਭੋਗ ਰਿਹਾ? ਬਿਲਕੁਲ ਵੀ ਨਹੀਂ ਭੋਗ ਰਿਹਾ। ਤੇ ਜੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਅਸੀਂ ਝੱਲਦੇ ਆ, ਤੇ ਫਿਰ ਪਾਣੀਆਂ ਦੇ ਉੱਤੇ ਸਾਡਾ ਅਧਿਕਾਰ ਗੈਰ ਵਾਜਬ ਕਿਵੇਂ ਹੋ ਗਿਆ? ਸਾਧ ਸੰਗਤ ਜੀ, ਬੜੀ ਸ਼ਾਤਰਤਾ ਦੇ ਨਾਲ ਕਾਣੀ ਵੰਡ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਕੀਤੀ ਗਈ। ਤੇ ਫਿਰ ਫਸਲਾਂ ਦੇ ਭਾਅ ਜਿਹੜੇ ਹੈ, ਅਨੰਦਪੁਰ ਸਾਹਿਬ ਦੇ ਮਤੇ 'ਚ ਸੀ, ਫਸਲਾਂ ਦੇ ਭਾਅ ਜਿਹੜੇ ਹੈ, ਭਾਵ MSP ਜਿਹੜੀ ਹੈ ਉਹ ਤਿਆਰ ਕੀਤੀ ਜਾਏ, ਲੇਕਿਨ ਉਹ ਵੀ ਮੰਗ ਜਿਹੜੀ ਹੈ ਉਹ ਬਿਲਕੁਲ ਨਹੀਂ ਮੰਗੀ ਗਈ। ਇਹ ਸਾਡੀਆਂ ਖੇਤਰੀ ਮੰਗਾਂ ਸੀ। ਤੇ ਤੀਜੀਆਂ ਸਾਡੀਆਂ ਰਾਜਨੀਤਿਕ ਮੰਗਾਂ ਸੀ। ਰਾਜਨੀਤਿਕ ਮੰਗਾਂ ਦੇ ਵਿੱਚ ਸਾਡੀ ਮੰਗ ਸੀ ਕਿ ਸੂਬੇ ਨੂੰ ਵੱਧ ਅਧਿਕਾਰ, ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ। ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ, ਉਹ ਚੇਤੰਨ ਹੋ ਗਈਆਂ ਨੇ ਔਰ ਕਈ ਸਟੇਟਾਂ ਨੇ, ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ, ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ। ਜਿੱਦੇ ਪੰਜਾਬ ਨੇ ਝੰਡਾ ਬਣਾਇਆ, ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤ ਹੈ। ਇਹ ਧੱਕਾ ਨਹੀਂ ਹੈ? ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ। ਔਰ ਜਿੰਨੀ ਨਫ਼ਰਤ ਦੱਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ, ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ, ਹਿੰਦੀ ਤੋਂ ਕਰਦੇ ਆ, ਅਸੀਂ ਤਾਂ ਕਰਦੇ ਨਹੀਂ, ਲੇਕਿਨ ਫਿਰ ਵੀ ਸਾਡੇ ਦੇ ਉੱਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੇਬਲ ਲਾਇਆ ਗਿਆ। ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ। ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਦਿੱਲੀ ਦੇ ਲੂੰਬੜਾਂ ਨੇ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ। ਉਹ ਵਿਚਾਰੇ ਸਾਧੂ ਪੁਰਖ ਸੀ, ਉਹ ਲੂੰਬੜਾਂ ਦੀਆਂ ਗੱਲਾਂ 'ਚ ਆ ਗਏ, ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ, ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ। ਇਹ ਸਰਾਸਰ ਸਾਧ ਸੰਗਤ ਜੀ ਇਹ ਧੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦਿੰਨੇ, ਤੇ ਚੌਧਰੀ ਦੇਵੀ ਲਾਲ ਜਿਨ੍ਹਾਂ ਦਾ ਬੁੱਤ ਡੱਬਵਾਲੀ ਦੇ ਵਿੱਚ ਲੱਗਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਨਵਯੁਗ ਮੋਰਚਾ ਜਿਹੜਾ ਸੀ ਉਹ ਖੜਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ। ਕਿੱਡੀ ਕਮਾਲ ਦੀ ਗੱਲ ਹੈ, ਜਿਨ੍ਹਾਂ ਦਾ ਡੱਬਵਾਲੀ ਦੇ ਵਿੱਚ ਬੁੱਤ ਲੱਗਿਆ ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦਿਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਂਸਲ ਕਰ ਦਿੱਤਾ। ਇਹ ਸਾਡੇ ਨਾਲ ਧੱਕਾ ਹੋਇਆ। ਹਰਿਆਣੇ ਦੇ ਵਿੱਚ ਅਭੈ ਚੌਟਾਲਾ ਆ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਕਹਿੰਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਾਂਗੇ। ਜਦੋਂ ਇਲੈਕਸ਼ਨ ਅਨਾਉਂਸ ਹੋਈ, ਜਦੋਂ ਨੋਮੀਨੇਸ਼ਨ ਹੋਏ ਤੇ ਬਾਬੂ ਬ੍ਰਿਸ਼ਭਾਨ ਜੀ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਦੇ ਉੱਤੇ ਖੜਾ ਕਰਨ ਵਾਸਤੇ ਬੰਦਾ ਨਹੀਂ ਲੱਭਿਆ, ਉਹਨਾਂ ਨੇ ਗ੍ਰੰਥੀ ਖੜਾ ਕਰ ਦਿੱਤਾ। ਗ੍ਰੰਥੀ ਵੀ ਬੰਦੇ ਹੀ ਹੁੰਦੇ ਆ। ਤੇ ਜਦੋਂ ਉਹ ਹਾਰ ਗਏ, ਸਿਰ ਮਸੋਸ ਕੇ ਬੈਠੇ ਤੇ ਅਫਸੋਸ ਕਰਨ ਵਾਲੇ ਆ ਜਿਹੜੇ ਲੋਕ ਆਏ ਉਹਨਾਂ ਨੂੰ ਕਹਿਣ ਲੱਗੇ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਮੈਂ ਹਾਰ ਗਿਆ, ਦੁੱਖ ਇਸ ਗੱਲ ਦਾ ਕਿ ਮੈਂ ਇੱਕ ਗ੍ਰੰਥੀ ਤੋਂ ਹਾਰ ਗਿਆ। ਸਿੱਖ ਧਰਮ ਦੇ ਵਿੱਚ ਗ੍ਰੰਥੀ ਦਾ ਰੁਤਬਾ, ਗ੍ਰੰਥੀ ਦਾ ਸਨਮਾਨ ਮਾਨ ਬਹੁਤ ਵੱਡਾ ਹੈ। ਉਹਨੇ ਛੁਟਿਆ ਕੇ ਦੇਖਿਆ ਗ੍ਰੰਥੀ ਨੂੰ, ਜਿਹਦਾ ਨਤੀਜਾ ਨਿਕਲਿਆ ਕਿ ਉਹਨਾਂ ਨੂੰ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ।
ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇ। 1947 ਦੇ ਵਿੱਚ ਅਸੀਂ ਯਮੁਨਾ ਤੋਂ ਲੈ ਕੇ ਅਟਕ ਦਰਿਆ ਤੱਕ ਬਿਖਰੇ ਹੋਏ ਸੀ। ਪਾਕਿਸਤਾਨ ਦੇ ਪੰਜਾਬ ਦੇ ਵਿੱਚ ਤੇ ਪੂਰਬੀ ਪੰਜਾਬ ਦੇ ਵਿੱਚ ਐਗਰੀਕਲਚਰ ਸਿੱਖਾਂ ਦੇ ਕੋਲ ਸੀ, ਟ੍ਰੇਡ ਹਿੰਦੂਆਂ ਦੇ ਕੋਲ ਸੀ। ਤੇ 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ ਤੇ ਪੰਜਾਬ ਦੀ ਵੰਡ ਤੋਂ ਪਹਿਲਾਂ ਉਸ ਵੇਲੇ ਦੇ ਭਾਰਤ ਦੇ ਨੇਤਾਵਾਂ ਨੇ ਸਿੱਖਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਐਸਾ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਹਾਡੇ ਧਰਮ ਗ੍ਰੰਥ, ਤੁਹਾਡੀਆਂ ਪਰੰਪਰਾਵਾਂ, ਤੁਹਾਡੀ ਮਾਨ ਮਰਿਆਦਾ ਸੁਰੱਖਿਅਤ ਰਹੇਗੀ। ਪਰ ਜਿਉਂ ਹੀ ਭਾਰਤ ਦੀ ਵੰਡ ਹੋਈ, ਵਾਅਦੇ ਜਿਹੜੇ ਸੀ ਉਹ ਮੁਕਾ ਦਿੱਤੇ ਗਏ, ਖਤਮ ਕਰ ਦਿੱਤੇ ਗਏ। ਸਿੱਖਾਂ ਨੂੰ ਜਿਹੜੇ ਪਾਕਿਸਤਾਨ ਦੇ ਪੰਜਾਬ ਤੋਂ ਉਜੜ ਕੇ ਆਏ ਸਨ, ਉਹਨਾਂ ਨੂੰ ਹਿੰਦੁਸਤਾਨ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਸੀ ਉਹ ਸੁੱਟਿਆ ਗਿਆ, ਤਾਂ ਕਿ ਇੱਕ ਜਗ੍ਹਾ ਸਿੱਖ ਜਿਹੜੇ ਆ ਉਹ ਇਕੱਠੇ ਨਾ ਹੋ ਸਕਣ। ਕਿਸੇ ਨੂੰ ਬੰਬੇ, ਕਿਸੇ ਨੂੰ ਤਰਾਈ ਦੇ ਖੇਤਰ 'ਚ, ਕਿਸੇ ਨੂੰ ਦੱਖਣ ਦੇ ਵਿੱਚ, ਕਿਸੇ ਨੂੰ ਕਲਕੱਤੇ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਸੀ ਉਹ ਅਲਾਟ ਕੀਤੀਆਂ ਗਈਆਂ। ਅਸੀਂ ਇੱਕ ਜਗ੍ਹਾ ਤਾਂ ਨਾ ਬੈਠ ਸਕੀਏ। ਸਿੱਖਾਂ ਨੇ ਇਹ ਮੰਗ ਕਰਨੀ ਸ਼ੁਰੂ ਕੀਤੀ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ, ਸਾਨੂੰ ਪੰਜਾਬੀ ਸੂਬਾ ਚਾਹੀਦਾ, ਕਿਉਂਕਿ ਦੱਖਣ ਭਾਰਤ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਬਣਾ ਦਿੱਤੇ ਗਏ ਸੀ ਤੇ ਇਹ ਸਿੱਖਾਂ ਦੀ ਜਿਹੜੀ ਮੰਗ ਸੀ ਜਾਂ ਪੰਜਾਬੀਆਂ ਦੀ ਜਿਹੜੀ ਇਹ ਮੰਗ ਸੀ ਕੋਈ ਗਲਤ ਨਹੀਂ ਸੀ। ਸਾਨੂੰ ਪੰਜਾਬੀ ਸੂਬਾ ਚਾਹੀਦਾ ਹੈ, ਉਹਦੇ ਵਿੱਚ ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਕੋਈ ਹੋਣ, ਲੇਕਿਨ ਪੰਜਾਬੀ ਸੂਬਾ ਹੋਵੇ, ਪੰਜਾਬੀ ਬੋਲਣ ਵਾਲਿਆਂ ਦਾ ਸੂਬਾ ਹੋਵੇ। ਲੇਕਿਨ ਉਸ ਵਕਤ ਦੇ ਲੀਡਰਾਂ ਨੇ ਪੰਜਾਬੀ ਸੂਬੇ ਦੀ ਮੰਗ ਨੂੰ ਜਿਹੜਾ ਹੈ ਉਹ ਫਿਰਕੂ ਰੰਗਤ ਦਿੱਤੀ ਕਿ ਇਹ ਵੱਖਰਾ ਸੂਬਾ ਮੰਗਦੇ ਨੇ, ਵੱਖਰਾ ਦੇਸ਼ ਮੰਗਦੇ ਨੇ। ਸਾਧ ਸੰਗਤ ਜੀ, 4 ਜੁਲਾਈ 1955 ਨੂੰ ਪਹਿਲੀ ਵਾਰ ਪੰਜਾਬੀ ਸੂਬਾ ਮੰਗਣ ਵਾਲੇ ਸਿੱਖਾਂ ਦੇ ਉੱਤੇ ਵੱਡਾ ਤਸ਼ੱਦਦ ਕਰਦਿਆਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਪਹਿਲੀ ਵਾਰ 4 ਜੁਲਾਈ 1955 ਨੂੰ ਪੰਥ ਨੇ ਬੜੀ ਜਦੋਜਹਿਦ ਕੀਤੀ ਤੇ ਫਿਰ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਗਿਆ। ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸਿੱਖਾਂ ਦੇ ਸਰੋਕਾਰ ਸਨ।
ਕੁਝ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸਨ, ਕੁਝ ਰਾਜਨੀਤਿਕ ਮੰਗਾਂ ਸਨ। ਤਿੰਨ ਤਰ੍ਹਾਂ ਦੀਆਂ ਮੰਗਾਂ ਸੀ ਅਨੰਦਪੁਰ ਸਾਹਿਬ ਦੇ ਮਤੇ 'ਚ: ਧਾਰਮਿਕ ਮੰਗਾਂ, ਖੇਤਰੀ ਮੰਗਾਂ ਤੇ ਰਾਜਨੀਤਿਕ ਮੰਗਾਂ। ਧਾਰਮਿਕ ਮੰਗਾਂ ਦੇ ਵਿੱਚ ਕੀ ਸੀ? ਧਾਰਮਿਕ ਮੰਗਾਂ ਦੇ ਵਿੱਚ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਸੀ, ਲੇਕਿਨ ਇਹ ਵੀ ਨਹੀਂ ਮੰਨੀ ਗਈ ਉਸ ਵੇਲੇ। ਫਿਰ ਹਰਮੰਦਰ ਸਾਹਿਬ ਤੋਂ ਲਾਈਵ ਕੀਰਤਨ ਰੇਡੀਓ ਦੇ ਉੱਤੇ ਪ੍ਰਸਾਰਿਤ ਹੋਵੇ। ਅੱਜ ਸਾਰਾ ਦਿਨ ਅਸੀਂ ਲਾਈਵ ਜਿਹੜਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਦੇਖਦੇ ਹਾਂ। ਤੇ ਤੀਸਰੀ ਇੱਕ ਮੰਗ ਜਿਹੜੀ ਬੜੀ ਵਾਜਬ ਸੀ, ਉਹ ਸੀ ਆਲ ਇੰਡੀਆ ਗੁਰਦੁਆਰਾ ਐਕਟ ਦੀ, ਕਿ ਸਾਨੂੰ ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਉਹ ਦਿੱਤਾ ਜਾਏ। ਇਹ ਕੁਝ ਕੁ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸੀ। ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਸੀ, ਉਹ ਪੰਜਾਬ 'ਚ ਸ਼ਾਮਲ ਕੀਤੇ ਜਾਣ। ਇਹ ਮੰਗ ਗੈਰ ਵਾਜਬ ਕਦੋਂ ਸੀ? ਇਹ ਬਿਲਕੁਲ ਜਾਇਜ਼ ਮੰਗ ਸੀ। ਜੇ ਮਹਾਰਾਸ਼ਟਰ ਮਰਾਠੀ ਦੇ ਆਧਾਰ ਤੇ ਬਣ ਸਕਦਾ ਹੈ, ਜੇ ਦੱਖਣ ਦੇ ਸੂਬੇ ਕੋਈ ਤਾਮਿਲ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਤੇਲਗੂ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਕੰਨੜ ਦੇ ਆਧਾਰ ਤੇ ਬਣ ਸਕਦਾ ਹੈ, ਤੇ ਫਿਰ ਪੰਜਾਬੀ ਦੇ ਆਧਾਰ ਤੇ ਪੰਜਾਬੀ ਸੂਬਾ ਕਿਉਂ ਨਹੀਂ ਬਣ ਸਕਦਾ? ਅੱਜ ਬਹੁਤ ਵੱਡੇ ਇਲਾਕੇ ਪੰਜਾਬੀ ਬੋਲਦੇ ਹਰਿਆਣੇ ਦੇ ਵਿੱਚ ਨੇ, ਹਿਮਾਚਲ ਦੇ ਵਿੱਚ ਨੇ, ਜੰਮੂ ਦੇ ਵਿੱਚ ਨੇ, ਲੇਕਿਨ ਸਿੱਖਾਂ ਦੀ ਇਹ ਮੰਗ ਵੀ ਦਰਕਨਾਰ ਕਰ ਦਿੱਤੀ ਗਈ। ਖੇਤਰੀ ਮੰਗਾਂ ਦੇ ਵਿੱਚ ਰਾਜਧਾਨੀ ਸੀ ਚੰਡੀਗੜ੍ਹ, ਚੰਡੀਗੜ੍ਹ ਪੰਜਾਬ ਨੂੰ ਸੌਂਪਿਆ ਜਾਏ। ਹਰ ਸੂਬੇ ਦੀ ਆਪਣੀ ਰਾਜਧਾਨੀ ਹੈ, ਲੇਕਿਨ ਇੰਨੇ ਸਾਲ ਬੀਤ ਗਏ, ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਤੇ ਪੰਜਾਬ ਤੋਂ ਚੰਡੀਗੜ੍ਹ ਨੂੰ ਜਿਹੜਾ ਸੀ ਉਹ ਦੂਰ ਕਰ ਦਿੱਤਾ ਗਿਆ। 40% ਹੱਕ ਹਕੂਕ ਜਿਹੜੇ ਸੀ ਉੱਥੇ ਹਰਿਆਣੇ ਦੇ ਰੱਖ ਲਏ ਗਏ, 60% ਹੱਕ ਹਕੂਕ ਪੰਜਾਬ ਨੂੰ ਦਿੱਤੇ ਗਏ ਤੇ ਹੁਣ ਹੌਲੀ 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 ਉਹ 60% ਵੀ ਜਿਹੜੇ ਆ ਉਹ ਘਟਾ ਦਿੱਤੇ ਗਏ। 60% ਮੁਲਾਜ਼ਮ ਚੰਡੀਗੜ੍ਹ 'ਚ ਪੰਜਾਬ ਦੇ ਹੋਣਗੇ। ਅੱਜ ਪਤਾ ਕਰੋ ਜਾ ਕੇ, ਚੰਡੀਗੜ੍ਹ 'ਚ 60% ਮੁਲਾਜ਼ਮ ਪੰਜਾਬ ਦੇ ਰੱਖੇ ਜਾਂਦੇ ਆ? ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਰੱਖੇ ਜਾਂਦੇ। 60% ਪਾਪੂਲੇਸ਼ਨ ਪੰਜਾਬ ਦੀ ਹੋਏਗੀ। ਅੱਜ ਚੰਡੀਗੜ੍ਹ ਜਾ ਕੇ ਪਤਾ ਕਰੋ ਕਿ 60% ਪਾਪੂਲੇਸ਼ਨ ਪੰਜਾਬ ਦੀ ਹੈ? ਬਿਲਕੁਲ ਵੀ ਨਹੀਂ। ਚੰਡੀਗੜ੍ਹ ਦਾ ਡੈਮੋਗ੍ਰਾਫ ਜਿਹੜਾ ਉਹ ਗੈਰ ਪੰਜਾਬੀ ਹੋ ਗਿਆ, ਟੋਟਲੀ ਗੈਰ ਪੰਜਾਬੀ। ਇਹ ਧੱਕਾ ਨਹੀਂ ਹੈ?
ਰਾਵੀ ਬਿਆਸ ਦੇ ਪਾਣੀਆਂ ਦੀ ਸਹੀ ਵੰਡ, ਰਿਪੈਰੀਅਨ ਕਾਨੂੰਨ ਕਹਿੰਦਾ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਐ, ਸਭ ਤੋਂ ਵੱਧ ਅਧਿਕਾਰ ਉਸ ਧਰਤੀ ਦੇ ਲੋਕਾਂ ਦਾ ਪਾਣੀਆਂ ਦੇ ਉੱਤੇ। ਆ ਹੜ੍ਹ ਆਏ ਹੋਏ ਆ, ਆ ਹੜ੍ਹਾਂ ਦਾ ਸੰਤਾਪ ਕੌਣ ਭੋਗ ਰਿਹਾ? ਪੰਜਾਬੀ ਭੋਗ ਰਹੇ ਨੇ, ਸਿੱਖ ਭੋਗ ਰਹੇ ਨੇ, ਕਿਸਾਨ ਭੋਗ ਰਹੇ ਨੇ, ਮਜ਼ਦੂਰ ਭੋਗ ਰਹੇ ਨੇ। ਹਰਿਆਣਾ ਭੋਗ ਰਿਹਾ, ਰਾਜਸਥਾਨ ਭੋਗ ਰਿਹਾ? ਬਿਲਕੁਲ ਵੀ ਨਹੀਂ ਭੋਗ ਰਿਹਾ। ਤੇ ਜੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਅਸੀਂ ਝੱਲਦੇ ਆ, ਤੇ ਫਿਰ ਪਾਣੀਆਂ ਦੇ ਉੱਤੇ ਸਾਡਾ ਅਧਿਕਾਰ ਗੈਰ ਵਾਜਬ ਕਿਵੇਂ ਹੋ ਗਿਆ? ਸਾਧ ਸੰਗਤ ਜੀ, ਬੜੀ ਸ਼ਾਤਰਤਾ ਦੇ ਨਾਲ ਕਾਣੀ ਵੰਡ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਕੀਤੀ ਗਈ। ਤੇ ਫਿਰ ਫਸਲਾਂ ਦੇ ਭਾਅ ਜਿਹੜੇ ਹੈ, ਅਨੰਦਪੁਰ ਸਾਹਿਬ ਦੇ ਮਤੇ 'ਚ ਸੀ, ਫਸਲਾਂ ਦੇ ਭਾਅ ਜਿਹੜੇ ਹੈ, ਭਾਵ MSP ਜਿਹੜੀ ਹੈ ਉਹ ਤਿਆਰ ਕੀਤੀ ਜਾਏ, ਲੇਕਿਨ ਉਹ ਵੀ ਮੰਗ ਜਿਹੜੀ ਹੈ ਉਹ ਬਿਲਕੁਲ ਨਹੀਂ ਮੰਗੀ ਗਈ। ਇਹ ਸਾਡੀਆਂ ਖੇਤਰੀ ਮੰਗਾਂ ਸੀ। ਤੇ ਤੀਜੀਆਂ ਸਾਡੀਆਂ ਰਾਜਨੀਤਿਕ ਮੰਗਾਂ ਸੀ। ਰਾਜਨੀਤਿਕ ਮੰਗਾਂ ਦੇ ਵਿੱਚ ਸਾਡੀ ਮੰਗ ਸੀ ਕਿ ਸੂਬੇ ਨੂੰ ਵੱਧ ਅਧਿਕਾਰ, ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ। ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ, ਉਹ ਚੇਤੰਨ ਹੋ ਗਈਆਂ ਨੇ। ਔਰ ਕਈ ਸਟੇਟਾਂ ਨੇ, ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ, ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ। ਜਿੱਦੇ ਪੰਜਾਬ ਨੇ ਝੰਡਾ ਬਣਾਇਆ, ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤ ਹੈ। ਇਹ ਧੱਕਾ ਨਹੀਂ ਹੈ? ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ। ਔਰ ਜਿੰਨੀ ਨਫ਼ਰਤ ਦੱਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ, ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ, ਹਿੰਦੀ ਤੋਂ ਕਰਦੇ ਆ, ਅਸੀਂ ਤਾਂ ਕਰਦੇ ਨਹੀਂ, ਲੇਕਿਨ ਫਿਰ ਵੀ ਸਾਡੇ ਦੇ ਉੱਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੈਬਲ ਲਾਇਆ ਗਿਆ। ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ। ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਦਿੱਲੀ ਦੇ ਲੂੰਬੜਾਂ ਨੇ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ। ਉਹ ਵਿਚਾਰੇ ਸਾਧੂ ਪੁਰਖ ਸੀ, ਉਹ ਲੂੰਬੜਾਂ ਦੀਆਂ ਗੱਲਾਂ 'ਚ ਆ ਗਏ, ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ, ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ। ਇਹ ਸਰਾਸਰ ਸਾਧ ਸੰਗਤ ਜੀ ਇਹ ਧੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦਿੰਨੇ, ਤੇ ਚੌਧਰੀ ਦੇਵੀ ਲਾਲ, ਜਿਨ੍ਹਾਂ ਦਾ ਬੁੱਤ ਡੱਬਵਾਲੀ ਦੇ ਵਿੱਚ ਲੱਗਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਨਵਯੁਗ ਮੋਰਚਾ ਜਿਹੜਾ ਸੀ ਉਹ ਖੜ੍ਹਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ। ਕਿੱਡੀ ਕਮਾਲ ਦੀ ਗੱਲ ਹੈ! ਜਿਨ੍ਹਾਂ ਦਾ ਡੱਬਵਾਲੀ ਦੇ ਵਿੱਚ ਬੁੱਤ ਲੱਗਿਆ, ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦਿਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਂਸਲ ਕਰ ਦਿੱਤਾ। ਇਹ ਸਾਡੇ ਨਾਲ ਧੱਕਾ ਹੋਇਆ। ਹਰਿਆਣੇ ਦੇ ਵਿੱਚ ਅਭੈ ਚੌਟਾਲਾ ਆ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਕਹਿੰਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਾਂਗੇ। ਜਦੋਂ ਇਲੈਕਸ਼ਨ ਅਨਾਉਂਸ ਹੋਈ, ਜਦੋਂ ਨਾਮੀਨੇਸ਼ਨ ਹੋਏ ਤੇ ਬਾਬੂ ਬ੍ਰਿਸ਼ਭਾਨ ਜੀ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਦੇ ਉੱਤੇ ਖੜ੍ਹਾ ਕਰਨ ਵਾਸਤੇ ਬੰਦਾ ਨਹੀਂ ਲੱਭਿਆ, ਉਹਨਾਂ ਨੇ ਗ੍ਰੰਥੀ ਖੜ੍ਹਾ ਕਰ ਦਿੱਤਾ। ਗ੍ਰੰਥੀ ਵੀ ਬੰਦੇ ਹੀ ਹੁੰਦੇ ਆ। ਤੇ ਜਦੋਂ ਉਹ ਹਾਰ ਗਏ, ਸਿਰ ਮਸੋਸ ਕੇ ਬੈਠੇ ਤੇ ਅਫਸੋਸ ਕਰਨ ਵਾਲੇ ਆ ਜਿਹੜੇ ਲੋਕ ਆਏ, ਉਹਨਾਂ ਨੂੰ ਕਹਿਣ ਲੱਗੇ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਮੈਂ ਹਾਰ ਗਿਆ, ਦੁੱਖ ਇਸ ਗੱਲ ਦਾ ਕਿ ਮੈਂ ਇੱਕ ਗ੍ਰੰਥੀ ਤੋਂ ਹਾਰ ਗਿਆ। ਸਿੱਖ ਧਰਮ ਦੇ ਵਿੱਚ ਗ੍ਰੰਥੀ ਦਾ ਰੁਤਬਾ, ਗ੍ਰੰਥੀ ਦਾ ਸਨਮਾਨ, ਮਾਨ ਬਹੁਤ ਵੱਡਾ ਹੈ। ਉਹਨੇ ਛੁਟਿਆ ਕੇ ਦੇਖਿਆ ਗ੍ਰੰਥੀ ਨੂੰ, ਜਿਹਦਾ ਨਤੀਜਾ ਨਿਕਲਿਆ ਕਿ ਉਹਨਾਂ ਨੂੰ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇ। 1947 ਦੇ ਵਿੱਚ ਅਸੀਂ ਯਮੁਨਾ ਤੋਂ ਲੈ ਕੇ ਅਟਕ ਦਰਿਆ ਤੱਕ ਬਿਖਰੇ ਹੋਏ ਸੀ। ਪਾਕਿਸਤਾਨ ਦੇ ਪੰਜਾਬ ਦੇ ਵਿੱਚ ਤੇ ਪੂਰਬੀ ਪੰਜਾਬ ਦੇ ਵਿੱਚ ਐਗਰੀਕਲਚਰ ਸਿੱਖਾਂ ਦੇ ਕੋਲ ਸੀ, ਟ੍ਰੇਡ ਹਿੰਦੂਆਂ ਦੇ ਕੋਲ ਸੀ। ਤੇ 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ ਤੇ ਪੰਜਾਬ ਦੀ ਵੰਡ ਤੋਂ ਪਹਿਲਾਂ ਉਸ ਵੇਲੇ ਦੇ ਭਾਰਤ ਦੇ ਨੇਤਾਵਾਂ ਨੇ ਸਿੱਖਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਐਸਾ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਹਾਡੇ ਧਰਮ ਗ੍ਰੰਥ, ਤੁਹਾਡੀਆਂ ਪਰੰਪਰਾਵਾਂ, ਤੁਹਾਡੀ ਮਾਨ ਮਰਿਆਦਾ ਸੁਰੱਖਿਅਤ ਰਹੇਗੀ। ਪਰ ਜਿਉਂ ਹੀ ਭਾਰਤ ਦੀ ਵੰਡ ਹੋਈ, ਵਾਅਦੇ ਜਿਹੜੇ ਸੀ ਉਹ ਮੁਕਾ ਦਿੱਤੇ ਗਏ, ਖਤਮ ਕਰ ਦਿੱਤੇ ਗਏ। ਸਿੱਖਾਂ ਨੂੰ ਜਿਹੜੇ ਪਾਕਿਸਤਾਨ ਦੇ ਪੰਜਾਬ ਤੋਂ ਉਜੜ ਕੇ ਆਏ ਸਨ, ਉਹਨਾਂ ਨੂੰ ਹਿੰਦੁਸਤਾਨ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਸੀ ਉਹ ਸੁੱਟਿਆ ਗਿਆ, ਤਾਂ ਕਿ ਇੱਕ ਜਗ੍ਹਾ ਸਿੱਖ ਜਿਹੜੇ ਆ ਉਹ ਇਕੱਠੇ ਨਾ ਹੋ ਸਕਣ।